ਕਬੀਰ ਭਾਰ ਪਰਾਈ ਸਿਰ ਚਰੈ, ਚਲਿਓ ਚਾਹੈ ਬਾਟ। ਆਪਣੇ ਭਾਰੈ ਨਾ ਡਰੈ, ਆਗੈ ਔਕਟ ਘਾਟ। ਇਹ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 89 ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਮਨੁੱਖ ਦੀ ਨਿੰਦਿਆ ਕਰਨ ਦੀ ਬਿਰਤੀ ਨੂੰ ਬਿਆਨ ਕਰਦੇ ਨੇ। ਇਹ ਨਿੰਦਿਆ ਨੂੰ ਕਬੀਰ ਸਾਹਿਬ ਨੇ ਬੜਾ ਵੱਡਾ ਬੋਝ ਦੱਸਿਆ ਕਿ ਮਨੁੱਖ ਦੇ ਸਿਰ ਦੇ ਉੱਤੇ ਪਰਾਈ ਨਿੰਦਿਆ ਦਾ ਬੜਾ ਵੱਡਾ ਭਾਰ ਪਿਆ ਹੋਇਆ। ਕਬੀਰ ਭਾਰ ਪਰਾਈ ਸਿਰ ਚਰੈ, ਸਿਰ ਦੇ ਉੱਤੇ ਪਰਾਈ ਨਿੰਦਿਆ ਕਰਦਾ ਹੈ, ਦੂਜਿਆਂ ਦੇ ਔਗਣ ਫੋਲਦਾ ਫੋਲਦਾ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਆਪਣੇ ਔਗਣਾਂ ਦਾ ਇਹਨੂੰ ਖਿਆਲ ਭੁੱਲ ਜਾਂਦਾ। ਆਪਦੀਆਂ ਕਮੀਆਂ ਨਜ਼ਰ ਨਹੀਂ ਆਉਂਦੀਆਂ ਅਤੇ ਦੂਜਿਆਂ ਦੇ ਔਗਣ, ਦੂਜਿਆਂ ਦੀਆਂ ਘਾਟਾਂ ਲੱਭਦਾ ਫਿਰਦਾ, ਔਗਣ ਫਰੋਲਦਾ ਫਿਰਦਾ। ਅਤੇ ਸਤਿਗੁਰੂ ਜੀ ਦੱਸ ਰਹੇ ਨੇ ਜਿਹਦੇ ਕਰਕੇ ਇਹਦੇ ਉੱਤੇ ਬੜਾ ਵੱਡਾ ਬੋਝ ਜਿਹੜਾ ਚੜ੍ਹਦਾ ਜਾਂਦਾ, ਬੜਾ ਵੱਡਾ ਭਾਰ ਇਹਦੇ ਉੱਤੇ ਪੈਂਦਾ ਜਾ ਰਿਹਾ। ਪਰ ਸਤਿਗੁਰ ਕਹਿੰਦੇ ਨੇ ਫਿਰ ਵੀ ਪਤਾ ਹੈ ਕਿ ਨਿੰਦਿਆ ਦਾ ਬੋਝ ਪੈ ਰਿਹਾ, ਫਿਰ ਵੀ ਉਸੇ ਨਿੰਦਿਆ ਵਾਲੇ ਰਾਹ ਦੇ ਉੱਤੇ ਤੁਰਿਆ ਹੋਇਆ, ਉਸੇ ਬੁਰਾਈ ਵਾਲੇ ਰਾਹ ਉੱਤੇ ਤੁਰਿਆ ਜਾ ਰਿਹਾ। ਦੂਜਿਆਂ ਦੀਆਂ ਘਾਟਾਂ, ਕਮੀਆਂ, ਜਾਂ ਇਹ ਕਹਿ ਲਓ ਵੀ ਚੰਗੇ ਇਨਸਾਨਾਂ ਦੀ ਬਦਨਾਮੀ ਕਰਨ ਵਾਲਾ ਸੁਭਾਅ ਪਾਲੀ ਬੈਠਾ। ਜਿਹੜੇ ਚੰਗੇ ਨੇ ਨਾ, ਨੇਕ ਬੰਦਿਆਂ ਦੀ ਬਦਨਾਮੀ ਕਰਦਾ ਹੈ ਅਤੇ ਮੰਦੇ ਬੰਦਿਆਂ ਦੀ ਉਸਤਤ ਕਰਦਾ ਹੈ। ਇੱਦਾਂ ਦਾ ਸੁਭਾਅ ਬੰਦੇ ਨੇ ਪਾਲਿਆ ਹੋਇਆ, ਕਿਉਂਕਿ ਨਿੱਜ ਗਰਜਾਂ ਕਰਕੇ ਮਾੜੇ ਨੂੰ ਚੰਗਾ ਅਤੇ ਚੰਗੇ ਨੂੰ ਮੰਦਾ ਬਣਾਈ ਜਾਂਦਾ ਹੈ। ਇਹਦਾ ਬੜਾ ਵੱਡਾ ਬੋਝ, ਬੜਾ ਵੱਡਾ ਅਸਰ ਕਬੀਰ ਸਾਹਿਬ ਕਹਿੰਦੇ ਨੇ ਮਨੁੱਖ ਦੀ ਜ਼ਿੰਦਗੀ ਉੱਤੇ ਹੋ ਰਿਹਾ ਹੈ। ਪਰ ਬੰਦਾ ਫਿਰ ਵੀ ਇਹ ਜਿਹੜਾ ਰਾਹ ਹੈ, ਇਸ ਰਾਹ ਨੂੰ ਛੱਡਦਾ ਨਹੀਂ, ਇਸ ਮਾਰਗ ਉੱਤੇ ਬੇਫਿਕਰ ਹੋ ਕੇ, ਬੇਪਰਵਾਹ ਹੋ ਕੇ ਤੁਰਿਆ ਹੋਇਆ, ਕੋਈ ਲੈਣਾ ਦੇਣਾ ਨਹੀਂ। ਪਾਤਸ਼ਾਹ ਦੱਸ ਰਹੇ ਨੇ ਵੀ ਜੇ ਸੱਥਾਂ ਵਿੱਚ ਬਹਿ ਗਿਆ ਅਤੇ ਤੁਰੇ ਜਾਂਦੇ ਬੰਦਿਆਂ ਦੀਆਂ ਗੱਲਾਂ, ਉਹਨਾਂ ਦੇ ਔਗਣ ਫਰੋਲਣੇ, ਫਿਰ ਉਹਦੇ ਵਿੱਚੋਂ ਰਸ ਭਾਲਦਾ ਫਿਰਦਾ। ਇੱਦਾਂ ਦੀ ਅਵਸਥਾ ਬਣਾਈ ਹੈ ਬੰਦੇ ਨੇ। ਹਾਲਾਂਕਿ ਕਰਨੀ ਤੇ ਬੰਦਗੀ ਚਾਹੀਦੀ ਸੀ ਵੀ ਇਹ ਜਿਹੜਾ ਭਾਰ ਹੈ ਘੱਟ ਜੇ, ਪਰ ਮਹਾਰਾਜ ਸਾਹਿਬ ਕਹਿੰਦੇ ਨੇ ਭਾਰ ਨੂੰ ਵਧਾਉਂਦਾ ਜਾ ਰਿਹਾ, ਉਸੇ ਨਿੰਦਿਆ ਦੇ ਰਾਹ ਉੱਤੇ ਤੁਰਿਆ ਹੋਇਆ। ਆਪਣੇ ਭਾਰੈ ਨਾ ਡਰੈ, ਆਗੇ ਔਕਟ ਘਾਟ। ਕਹਿੰਦੇ ਨੇ ਇਹ ਜ਼ਿੰਦਗੀ ਦਾ ਰਾਹ ਬੜਾ ਔਖਾ ਹੈ।
ਪਰ ਸਤਿਗੁਰੂ ਜੀ ਇੱਥੇ ਦੱਸ ਰਹੇ ਨੇ ਕਿ ਆਪਣਾ ਹੋਰ ਵਿਕਾਰਾਂ ਦਾ ਜਿਹੜਾ ਬੋਝ ਹੈ, ਇਹਨੂੰ ਉਹਦਾ ਕੋਈ ਡਰ ਨਹੀਂ ਹੈ ਕਿ ਮੈਂ ਉਹਨੂੰ ਘਟਾ ਲਵਾਂ, ਉਹ ਬੋਝ ਹਲਕਾ ਕਰ ਲਾਂ, ਵਜਨ ਹਲਕਾ ਕਰ ਲਾਂ। ਇਹ ਜਿਹੜਾ ਔਖਾ ਰਾਹ ਹੈ, ਇਹ ਚੜ੍ਹਨਾ ਬਹੁਤ ਮੁਸ਼ਕਿਲ ਹੈ, ਮੈਂ ਕਿੱਦਾਂ ਚੜ੍ਹਾਂਗਾ ਭਾਰ ਲੈ ਕੇ। ਪਰ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਬੰਦਾ ਬੇਪਰਵਾਹ, ਬੇਫਿਕਰ ਹੋਇਆ ਹੋਇਆ, ਇਨਸਾਨ ਨੂੰ ਕੋਈ ਫਿਕਰ ਨਹੀਂ ਆਪਣੀ ਜ਼ਿੰਦਗੀ ਦੇ ਫਿਕਰ। ਮਹਾਰਾਜ ਸਾਹਿਬ ਕਹਿੰਦੇ ਬੰਦਾ ਗਵਾਈ ਬੈਠਾ, ਕੋਈ ਪਰਵਾਹ ਨਹੀਂ ਹੈ, ਬੇਫਿਕਰ ਹੈ, ਇਸੇ ਦੇ ਵਿੱਚ ਗੁਲਤਾਨ ਹੈ ਤੇ ਆਪ ਦੇ ਉੱਤੇ ਬੇਅੰਤ ਭਾਰ ਹੈ ਜਿਹੜਾ ਉਹਨੂੰ ਢੋਈ ਜਾ ਰਿਹਾ, ਲੱਦੀ ਫਿਰਦਾ। ਪਰ ਮਹਾਰਾਜ ਜੀ ਦੱਸ ਰਹੇ ਨੇ, ਕਹਿੰਦੇ ਨੇ ਕਿਸੇ ਦਾ ਬੋਝ ਚੱਕ ਕੇ ਤੁਰਨ ਨਾਲੋਂ ਬੰਦਿਆ ਜਿਹੜਾ ਤੇਰਾ ਪਹਿਲਾਂ ਆਪ ਦਾ ਬੋਝ ਹੈ ਤੂੰ ਉਹੀ ਘਟਾ ਲੈ, ਆਪਣਾ ਹੀ ਵਜਨ ਹਲਕਾ ਕਰ ਲੈ। ਤੇਰੇ ਆਪਣੇ ਪਾਪਾਂ ਦਾ ਬੋਝ ਇੰਨਾ ਜਿਹੜਾ ਤੇਤੋਂ ਚੱਕਿਆ ਤੇ ਢੋਇਆ ਨਹੀਂ ਜਾਣਾ, ਤੇ ਤੂੰ ਲੋਕਾਂ ਦੀ ਨਿੰਦਿਆ ਦਾ ਜਿਹੜਾ ਭਾਰ ਹੈ ਉਹ ਢੋਣ ਉੱਤੇ ਜ਼ੋਰ ਲਾਇਆ ਹੋਇਆ। ਇਸ ਚੀਜ਼ ਨੂੰ ਸਤਿਗੁਰ ਕਹਿੰਦੇ ਨੇ ਵੀ ਬੰਦਿਆ ਜ਼ਿੰਦਗੀ ਦਾ ਰਾਹ ਬੜਾ ਮੁਸ਼ਕਿਲ ਹੈ, ਤੇ ਜਿਹੜਾ ਤੂੰ ਇਹ ਭਾਰ ਢੋ ਰਿਹਾ, ਇਹ ਭਾਰ ਨੇ ਤੈਨੂੰ ਇਸ ਰਾਹ ਦੇ ਉੱਤੇ ਚੱਲਣ ਨਹੀਂ ਦੇਣਾ। ਇਹ ਘਾਟ ਚੜ੍ਹਨਾ ਬਹੁਤ ਔਖਾ ਹੈ, ਹਲਕਾ ਹੋਏਗਾ ਤੇ ਚੜ੍ਹ ਜੂਗਾ, ਨਹੀਂ ਤੇ ਬਹੁਤਾ ਵਜਨ ਲੈ ਕੇ ਨਾ ਇਸ ਘਾਟ ਉੱਤੇ ਚੜ੍ਹ ਨਹੀਂ ਹੋਣਾ। ਤਾਂ ਕਰਕੇ ਸਤਿਗੁਰੂ ਜੀ ਸਮਝਾ ਰਹੇ ਨੇ ਕਿ ਜਿਹੜਾ ਨੇਕ ਬੰਦਿਆਂ ਨੂੰ ਮਾੜਾ ਕਹਿਣ ਵਾਲਾ ਸੁਭਾਅ ਹੈ, ਉਹਨੂੰ ਉਸ ਉੱਤੇ ਕਾਬੂ ਪਾ। ਜਿਹੜਾ ਆਪਣੇ ਸਵਾਰਥ ਵਾਸਤੇ ਮਾੜੇ ਬੰਦਿਆਂ ਨੂੰ ਚੰਗੇ ਬਣਾਈ ਜਾਂਦਾ, ਉਹ ਚੀਜ਼ਾਂ ਜ਼ਿੰਦਗੀ ਵਿੱਚੋਂ ਖਤਮ ਕਰ ਦੇ, ਨਹੀਂ ਤੇ ਨੁਕਸਾਨਦੇਹ ਨੇ ਤੇਰੇ ਵਾਸਤੇ। ਇਸ 89 ਨੰਬਰ ਸ਼ਲੋਕ ਵਿੱਚ ਕਬੀਰ ਸਾਹਿਬ ਇਹ ਸਮਝਾ ਰਹੇ ਨੇ ਸਾਨੂੰ।